ਉਹ ਕਰਤੇ ਧਮਾਕੇ, ਕਰਤੇ ਧਮਾਕੇ, ਬਾਬੇ ਦੀ ਹੱਟੀ ਨੇ ਸੂਟਾਂ ਦੇ ਰੇਟਾਂ 'ਚ ਕਰਤੇ ਧਮਾਕੇ। ਉਹ ਟਰੱਕ ਆ ਗਿਆ, ਟਰੱਕ ਆ ਗਿਆ, ਟਰੱਕ ਆ ਗਿਆ। ਬਾਬੇ ਦੀ ਹੱਟੀ ਦੇ ਸੂਰਤ ਤੋਂ ਸੂਟਾਂ ਦਾ ਟਰੱਕ ਭਰ ਕੇ ਆ ਗਿਆ। ਉਹ ਰੋਲੀ ਮੋਲੀ, ਰੋਲੀ ਮੋਲੀ, ਰੋਲੀ ਮੋਲੀ, ਰੋਲੀ ਮੋਲੀ। ਉਹ ਵਰਸ਼ਾ ਵੀ ਆ ਗਈ, ਵਰਸ਼ਾ ਵੀ ਆ ਗਈ, ਵਰਸ਼ਾ ਵੀ ਆ ਗਈ। ਉਹ ਮੁਸਕਾਨ ਵੀ ਆ ਗਈ, ਮੁਸਕਾਨ ਵੀ ਆ ਗਈ। ਉਹ ਆਲ ਓਵਰ ਵੀ ਆ ਗਿਆ। ਉਹ ਸਾਰੇ ਜਹਾਨ ਦਾ ਕੱਪੜਾ ਸੂਰਤ ਤੋਂ ਬਾਬੇ ਦੀ ਹੱਟੀ ਤੇ ਆ ਗਿਆ। 4 ਦਿਨ, 4 ਦਿਨ, 4 ਦਿਨ ਦੀ ਸੇਲ ਲਾਤੀ, ਵੱਡੀ ਸੇਲ 4 ਦਿਨ ਦੀ।
ਆ ਲੋ ਸ਼ੁਭਾਂਗੀ ਸ਼ੁਭ, ਇੱਧਰ ਦੇਖੋ,
ਦੇਖੋ ਜੀ, ਨਵਾਂ ਕੰਮ ਸ਼ੁਰੂ ਕਰਨ ਵਾਲੇ ਰੀਸੇਲਰ, ਪਿੰਡਾਂ 'ਚ ਦੁਕਾਨਦਾਰ, ਬਾਬੇ ਦੀ ਹੱਟੀ ਤੇ ਆ ਜਾਓ। ਵੱਡੇ
ਇੱਕ ਤੋਂ ਇੱਕ ਡਿਜ਼ਾਈਨ, ਇੱਕ ਤੋਂ ਇੱਕ ਬ੍ਰਾਂਡ। ਆ ਲੋ ਜੀ, 200 ਦੇ 55 ਰੁਪਏ ਸੂਟ ਲਓ ਭਾਜੀ। ਆ ਚੱਕੋ ਭਾਜੀ, ਪ੍ਰਿੰਟ ਕਾਟਨ ਦਾ ਦੁਪੱਟਾ, designer ਪੀਸ, ਸੋਲੋ ਕਲਰ ਚਾਰਟ, 255 ਰੁਪਏ ਦੀ ਐਕਸ ਮਿਲਣਾ, 255 ਦੇ ਹਿਸਾਬ ਨਾਲ ਤੁਹਾਨੂੰ ਮਿਲਣਾ ਜੇ।
ਹੂੰ ਹੂੰ
ਪ੍ਰਿੰਟਰ ਰਿਓਨ ਦਾ ਸੂਟ ਉੱਪਰ ਹੈਂਡ ਵਰਕ ਨਾਲ, ਰੰਗ 4, ਰੇਟ ਭਾਜੀ ਸਾਹਮਣੇ ਲਿਖਿਆ 395 ਰੁਪਏ।
ਜੀ। ਦੇਖੋ ਜੀ, ਇੱਕ ਨਹੀਂ, ਦੋ ਨਹੀਂ, ਪੰਜ ਨਹੀਂ, 10 ਨਹੀਂ, ਵੀਡੀਓ ਸ਼ੇਅਰ ਕਰ ਦਿਓ।
ਆ ਲੋ,
ਜਿਹੜੇ ਵੱਧ ਵੀਡੀਓ ਸ਼ੇਅਰ ਕਰਨਗੇ ਆ 11 ਸੂਟ ਤੁਹਾਨੂੰ ਦਵਾਂਗੇ ਬਿਲਕੁਲ ਫ੍ਰੀ।
ਕੰਮ ਦੇਖੋ, ਕਢਾਈ ਦੇਖੋ, ਦੁਪੱਟੇ ਦੇਖੋ ਨਾਲ, 495 ਰੁਪਏ ਲੈ ਜਾਓ।
ਹੂੰ
ਸੂਟ ਜਿਹੜੀ ਮੇਰੀ ਭੈਣ ਲੈ ਕੇ ਜਾਊਗੀ, ਕਹੂਗੀ ਵੀ ਕੱਪੜਾ ਵਧੀਆ ਮਿਲ ਗਿਆ ਜੀ ਬਾਬੇ ਦੀ ਹੱਟੀ ਤੋਂ। 12-1200 ਵਾਲੇ ਸੂਟ ਮਿਲ ਗਏ ਨੇ ਸਿਰਫ 495 ਰੁਪਏ ਭਾਜੀ।
ਹਾਂਜੀ
ਆ ਲਓ ਜੀ, ਬ੍ਰਾਂਡਡ ਕੱਪੜਾ ਐਕਸ ਦੇ ਹਿਸਾਬ ਨਾਲ 200 ਦੇ 85 ਰੁਪਏ ਦਾ ਸੂਟ ਭਾਜੀ।
ਜੀ। ਹੂੰ
ਜੋਰ ਜੱਟ ਦੇ ਸੂਟ ਮਿਰਰ ਵਰਕ ਵਾਲੇ।
ਹੂੰ
ਆ ਲਓ ਜੀ, 375 ਰੁਪਏ ਸੂਟ ਲੈ ਜਾਓ ਜੀ।
ਫੋਟੋ ਵਾਲਾ ਸੂਟ, ਡਿਜ਼ਾਈਨਰ ਚੀਜ਼ ਜਿਹੜੀ ਬਾਜ਼ਾਰ 'ਚ 1200, 1300, 1400 'ਚ ਵਿਕਦੀ ਆ, ਬਾਬੇ ਦੀ ਹੱਟੀ ਨੇ ਕਰਤਾ 350, 300।
ਇਹ 2500, 3000, 3500 3500 ਦੇ ਸੂਟ ਵਿਕ ਰਹੇ ਆ।
ਹੂੰ
ਡਿਜ਼ਾਈਨਰ ਪੀਸ ਭਾਜੀ, ਆ ਦੇਖੋ, ਬਾਬੇ ਦੀ ਹੱਟੀ ਦੇ ਹੋਲਸੇਲ ਰੇਟ 1495 ਰੁਪਏ।
ਜੀ।
ਆ ਚੱਕੋ, ਪਾਕਿਸਤਾਨੀ ਡਿਜ਼ਾਈਨ ਹੈ।
ਹੂੰ
ਆ ਲੋ, ਇਹ ਮਿਲਣਾ ਲਾਹੌਰ ਤੋਂ ਜਾਂ ਮਿਲਣਾ ਜਮਸ਼ੇਰ ਤੇ, ਬਾਬੇ ਦੀ ਹੱਟੀ ਦਾ 695 ਰੁਪਏ ਦਾ। ਜੇ ਤੁਸੀਂ ਕਮਾਉਣਾ ਚਾਹੁੰਦੇ ਹੋ ਘਰ ਬੈਠਿਆਂ ਪੈਸੇ, ਫਿਰ ਪੈਕ ਮੁੱਠੇ ਵੀ ਲੈਣ ਦੀ ਲੋੜ ਨਹੀਂ, ਕੱਲਾ ਕੱਲਾ ਪੀਸ ਲੈ ਜਾਓ, ਕੱਪੜਾ ਨਾ ਵਿਕਿਆ ਹੋ ਜਾਏਗਾ ਵਾਪਸੀ, ਸੈੱਟ ਲੈਣ ਦੀ ਲੋੜ ਨਹੀਂ।
ਭਾਵੇਂ ਐਤਵਾਰ ਨੂੰ ਬਹੁਤ ਵੱਡਾ ਸੇਲ ਮੇਲਾ ਲੱਗਣਾ। ਐਤਵਾਰ ਨੂੰ ਦੁਨੀਆ ਤੋਂ ਲੋਕਾਂ ਨੇ ਆਉਣਾ ਆ ਇੱਥੇ, ਪੂਰੇ ਇੰਡੀਆ ਦੇ ਵੱਖ-ਵੱਖ ਸਟੇਟਾਂ ਤੋਂ, ਵੱਖ-ਵੱਖ ਸ਼ਹਿਰਾਂ ਤੋਂ। ਤੁਸੀਂ ਆ ਜਾਓ, ਫਾਇਦੇ ਬਹੁਤ ਸਾਰੇ ਕਰ ਦੇਣੇ ਆ। ਉਹ ਕਰਤੇ ਧਮਾਕੇ, ਕਰਤੇ ਧਮਾਕੇ, ਬਾਬੇ ਦੀ ਹੱਟੀ ਨੇ ਸੂਟਾਂ ਦੇ ਰੇਟਾਂ 'ਚ ਕਰਤੇ ਧਮਾਕੇ। ਉਹ ਟਰੱਕ ਆ ਗਿਆ, ਟਰੱਕ ਆ ਗਿਆ, ਟਰੱਕ ਆ ਗਿਆ। ਬਾਬੇ ਦੀ ਹੱਟੀ ਦੇ ਸੂਰਤ ਤੋਂ ਸੂਟਾਂ ਦਾ ਟਰੱਕ ਭਰ ਕੇ ਆ ਗਿਆ। ਉਹ ਰੋਲੀ ਮੋਲੀ, ਰੋਲੀ ਮੋਲੀ, ਰੋਲੀ ਮੋਲੀ, ਰੋਲੀ ਮੋਲੀ। ਉਹ ਵਰਸ਼ਾ ਵੀ ਆ ਗਈ, ਵਰਸ਼ਾ ਵੀ ਆ ਗਈ, ਵਰਸ਼ਾ ਵੀ ਆ ਗਈ। ਉਹ ਮੁਸਕਾਨ ਵੀ ਆ ਗਈ, ਮੁਸਕਾਨ ਵੀ ਆ ਗਈ। ਉਹ ਆਲ ਓਵਰ ਵੀ ਆ ਗਿਆ। ਉਹ ਸਾਰੇ ਜਹਾਨ ਦਾ ਕੱਪੜਾ ਸੂਰਤ ਤੋਂ ਬਾਬੇ ਦੀ ਹੱਟੀ ਤੇ ਆ ਗਿਆ। ਉਹ ਪੈਕ ਪੈਕ ਪਾਰਸਲ ਆ ਗਏ, ਪੈਕ ਪੈਕ ਪਾਰਸਲ ਆ ਗਏ, ਵੱਡੇ ਵੱਡੇ ਬ੍ਰਾਂਡ ਆ ਗਏ, ਫੁੱਟ ਵਾਲੇ ਸੂਟ ਆ ਗਏ, ਕਾਲੇ ਸੂਟ ਆ ਗਏ, ਚੰਡੀਗੜ੍ਹ, ਦਿੱਲੀ, ਬੰਬੇ ਵਾਲੇ ਸੂਟ ਆ ਗਏ। ਬਾਬਾ ਜੀ, ਇਹ ਕਰ ਕੀ ਦਿੱਤਾ? ਸਾਰਾ ਹੀ ਸੂਰਤ ਦਾ ਸਮਾਨ ਇਕੱਠਾ ਕਰਕੇ ਬਾਬੇ ਦੀ ਹੱਟੀ ਤੇ ਆ ਗਿਆ।
ਭਾਜੀ, ਸਾਰਾ ਸੂਰਤ ਦਾ ਸਮਾਨ। ਆਹ ਦੇਖੋ ਵਰਸ਼ਾ ਬ੍ਰਾਂਡ, ਕੋਈ ਚਾਰ ਸੂਟ ਲੋਕਲ ਦੁਕਾਨਦਾਰ ਤੋਂ ਲਿੱਤੇ ਹੋਏ, ਇੱਕ ਇੱਕ ਡਿਜ਼ਾਈਨ ਦੇ ਇੱਕ ਇੱਕ ਪਾਰਸਲ ਵਰਸ਼ਾ ਬ੍ਰਾਂਡ ਬਾਬੇ ਦੀ ਹੱਟੀ ਦੇ। ਆਹ ਲਓ ਮੁਸਕਾਨ ਬ੍ਰਾਂਡ, ਆਹ ਦੇਖੋ ਪਾਰਸਲ ਮੁਸਕਾਨ ਦੇ, ਐ ਫਰੈਸ਼ ਸੌਦੇ, ਗਰਮੀਆਂ ਦੇ ਤਾਜ਼ੇ ਤਾਜ਼ੇ ਪਕੌੜੇ ਜਿਹੜੇ ਤਾਜ਼ੇ ਤਾਜ਼ੇ। ਦੇਖੋ ਇੱਕ ਤੋਂ ਇੱਕ ਡਿਜ਼ਾਈਨ, ਇਹ ਥੋੜੀ ਵੀ ਕੱਲਾ ਵਰਸ਼ਾ ਦਾ ਇੱਕ ਡਿਜ਼ਾਈਨ ਹੀ ਹੈ। ਆਹ ਦੇਖੋ ਪੈਕ ਪਾਰਸਲ, ਜਿੰਨੇ ਮਰਜ਼ੀ ਲਓ।
ਆਲ ਓਵਰ।
ਆਲ ਓਵਰ ਵੀ ਭਾਜੀ, ਆ ਲਓ ਇੱਕ ਤੋਂ ਇੱਕ ਲਓ, ਰੋਲੀ ਮੋਲੀ ਵੀ ਲੈ ਜਾਓ।
ਵਰਸ਼ਾ।
ਵਰਸ਼ਾ ਭਾਜੀ ਜਿੰਨੀ ਮਰਜ਼ੀ ਲਓ। ਆ ਬ੍ਰਾਂਡਡ ਮਿਲ ਜੇ ਵਰਸ਼ਾ, ਪੂਰੇ ਵਰਲਡ ਦੀ ਨੰਬਰ 1 ਮਿਲ ਵਰਸ਼ਾ ਬ੍ਰਾਂਡ। ਆਹ ਦੇਖੋ ਭਾਜੀ, ਆਲ ਓਵਰ ਦੇ ਆ ਦੇਖੋ ਪੈਕ ਪੈਕ ਪਾਰਸਲ। ਆਹ ਦੇਖੋ ਚੀਜ਼ਾਂ ਬਣੀਆਂ ਹੋਈਆਂ, ਇੱਧਰ ਦੇਖੋ ਫੁੱਲ ਭਰੇ ਹੋਏ ਮਾਲ। ਆਹ ਦੇਖੋ ਫੇਰ ਆ ਗਈ ਵਰਸ਼ਾ, ਆਹ ਲਓ ਜੀ, ਕੀ ਬਾਤ ਹੈ। ਇੱਧਰ ਦੇਖੋ ਵਰਸ਼ਾ ਬ੍ਰਾਂਡ ਦਾ ਮਾਲ, ਹੋਲਸੇਲ ਰੇਟ ਜੋ ਐਕਸ ਮਿਲ ਸੂਰਤ ਦੀ।
ਬਾਬਾ ਜੀ, ਰੇਟ ਦੱਸੋ, ਰੇਟ।
ਉਹ ਭਾਜੀ ਐਕਸ ਮਿਲ ਬੈਠ ਕੇ ਦਿਖਾਉਂਦੇ ਆ। ਦੇਖੋ ਬ੍ਰਾਂਡਡ ਚੀਜ਼ਾਂ, ਐਦਾਂ ਦੀਆਂ ਕੈਟਲੋਗਾਂ ਦੇਖੋ, ਡਿਜ਼ਾਈਨਰ ਕਾਟਨ ਦੇ ਸੂਟ ਭਾਜੀ।
ਪੜ੍ਹ ਲਓ, ਪੜ੍ਹ ਲਓ, ਪੜ੍ਹ ਲਓ ਜੀ, ਪੜ੍ਹ ਲਓ। ਸੂਰਤ ਐਕਸਕਲੂਸਿਵ ਫੈਂਸੀ ਸੂਟ, ਦੁਪੱਟੇ, ਰੋਲੀ ਮੋਲੀ ਆ ਗਈ, ਰੋਲੀ ਮੋਲੀ ਆ ਗਈ, ਰੋਲੀ ਮੋਲੀ, ਟਰੱਕ ਭਰ ਭਰ ਕੇ ਆ ਗਈ, ਰੋਲੀ ਮੋਲੀ ਆ ਗਈ, ਰੋਲੀ ਮੋਲੀ।
ਆਹ ਦੇਖੋ ਭਾਜੀ ਆਲ ਓਵਰ ਕੱਪੜੇ, ਪਿਓਰ ਕੋਟਨਾ, ਗਰਮੀਆਂ ਦੇ ਤਾਜ਼ੇ ਤਾਜ਼ੇ ਸੂਟ, ਠੰਡੇ ਠੰਡੇ ਕੱਪੜੇ, ਪਰ ਗਰਮੀ 'ਚ ਸਸਤੇ ਕਰ ਦਿੱਤੇ ਨੇ। ਡਾਇਰੈਕਟ ਮਿਲਦੇ ਰੇਟ ਤੇ ਕੱਪੜਾ ਲਓ। ਆਹ ਦੇਖੋ ਪ੍ਰਿੰਟ, ਇੱਕ ਤੋਂ ਇੱਕ, ਨਵੇਂ ਤੋਂ ਨਵਾਂ, ਇੱਕ ਤੋਂ ਇੱਕ ਚੜ੍ਹਦਾ ਚੜ੍ਹਦਾ ਪ੍ਰਿੰਟ ਆ। ਦੇਖੋ ਗਰਮੀਆਂ ਦਾ ਸੂਟ ਲਾਤੀ ਸੇਲ ਬਾਬੇ ਦੀ ਹੱਟੀ ਤੇ।
ਦੇਖੋ ਜੀ, 4 ਦਿਨ, 4 ਦਿਨ, 4 ਦਿਨ ਦੀ ਸੇਲ ਆਤੀ, ਵੱਡੀ ਸੇਲ 4 ਦਿਨ ਦੀ।
ਆ ਲੋ ਸ਼ੁਭਾਂਗੀ, ਸ਼ੁਭਾਂਗੀ ਭਾਜੀ, ਸ਼ੁਭਾਂਗੀ ਆ ਗਏ। ਨਵੇਂ ਕਰੇਪਾਂ ਦੇ ਸੂਟ ਵੀ ਆ ਗਏ, 15-1500 ਦੇ ਸੂਟ 495 ਰੁਪਇਆ। ਦੇਖੋ ਪੈਕ ਪਾਰਸਲ, ਇੱਕ ਤੋਂ ਇੱਕ, ਨਵੇਂ ਤੋਂ ਨਵਾਂ ਸ਼ੁਭਾਂਗੀ, ਜਿੰਨੀ ਮਰਜ਼ੀ ਕਰੇਪ ਲਓ 495।
ਬਾਬਾ ਜੀ, ਬਹਿ ਕੇ ਸੂਟ ਦਿਖਾਓ, ਰੇਟ ਦੱਸੋ, ਸਵਾਦ ਲਿਆਓ।
ਆ ਲੋ ਸੂਰਤ ਦਾ ਸਭ ਤੋਂ ਵੱਡਾ ਬ੍ਰਾਂਡ ਵਰਸ਼ਾ ਵਾਂਗੂ ਹੀ ਸਾਂਝ ਬ੍ਰਾਂਡਡ।
ਸਾਂਝਾ ਅਨਾਇਆ।
ਹਾਂਜੀ, ਆ ਦੇਖੋ ਇੱਕ ਤੇ ਕਲਾਸ ਚੀਜ਼ਾਂ, ਇੱਕ ਇੱਕ ਡਿਜ਼ਾਈਨ ਦੇ ਭਾਜੀ ਚਾਰ ਚਾਰ ਸੂਟ ਨਹੀਂ ਆਉਂਦੇ, ਪਾਰਸਲ ਪਾਰਸਲ। ਆਹ ਦੇਖੋ ਸਾਂਝ ਦਾ ਮਤਲਬ ਬਾਬੇ ਦੀ ਹੱਟੀ ਨਾਲ ਪੈ ਗਈ ਆ ਸਾਂਝ ਸੂਰਤ ਵਾਲਿਆਂ ਦੀ। ਆਹ ਦੇਖੋ, ਆ ਇੱਧਰ ਦੇਖੋ,
ਦੇਖੋ ਜੀ, ਨਵਾਂ ਕੰਮ ਸ਼ੁਰੂ ਕਰਨ ਵਾਲੇ ਰੀਸੇਲਰ, ਪਿੰਡਾਂ 'ਚ ਦੁਕਾਨਦਾਰ, ਬਾਬੇ ਦੀ ਹੱਟੀ ਤੇ ਆ ਜਾਓ, ਵੱਡੇ ਫਾਇਦੇ ਕਰਾਂਗੇ 4 ਦਿਨਾਂ ਦੇ ਵਿੱਚ ਵਿੱਚ।
ਆ ਲੋ ਭਾਜੀ ਸਾਰਾ ਕਾਟਨ ਜੇ, ਆ ਜਿੰਨੇ ਕੱਪੜੇ ਦਿਖਾਣੇ ਸਭ ਡਿਜੀਟਲ ਕਾਟਨ ਦੇ ਸੂਟ ਆ ਲੋ, ਸਾਂਝਾ ਲੋ ਜਿੰਨੀਆਂ ਮਰਜੀ, ਇੱਕ ਤੋਂ ਇੱਕ। ਆ ਦੇਖੋ ਜੋ ਰੇਟ ਮਿਲਦਾ ਉਹੀ ਰੇਟ ਬਾਬੇ ਦੀ ਹੱਟੀ ਦਾ।
ਬਾਬਾ ਜੀ, ਬਹਿ ਕੇ ਦਿਖਾਓ, ਸ਼ਗੂਫੇ ਦਿਖਾਓ ਬਹਿ ਕੇ।
ਦਿਖਾਉਂਦੇ ਆ ਭਾਜੀ, ਇੱਕ ਤੋਂ ਇੱਕ ਚੀਜ਼ਾਂ ਦਿਖਾਉਂਦੇ ਆ। ਆਹ ਲੋ ਜੀ, ਕਿਆ ਬਾਤ ਹੈ ਸਾਰਾ। ਦੇਖੋ, ਆਹ ਦੇਖੋ ਕੋਟਨਾ, ਗਰਮੀ ਦੇ ਤਾਜ਼ੇ ਤਾਜ਼ੇ ਕੱਪੜੇ ਆ ਦੇਖੋ, ਠੰਡੇ ਠੰਡੇ ਕੱਪੜੇ, ਪੈਕ ਪਾਰਸਲ Direct ਸੂਰਤ ਤੋਂ।
ਹੂੰ
ਆ ਪੂਰੇ ਪੂਰੇ ਢੇਰ ਭਾਜੀ ਅੰਦਰ ਬਾਹਰ ਲੱਗੇ ਹੋਏ ਨੇ।
ਹੂੰ
ਕੱਪੜਾ ਦਿਖਾਣੇ ਇੱਕ ਤੋਂ ਇੱਕ, ਆਜੋ ਫਿਰ ਤੁਹਾਨੂੰ ਦਿਖਾਈਏ ਨਵੇਂ ਨਵੇਂ ਸੂਟ।
ਸੋ ਆ ਜਾਓ, ਵੀਡੀਓ ਐਂਡ ਤੱਕ ਦੇਖ ਲਿਓ। ਹੁਣ ਤੁਸੀਂ ਸਲਾਰੀਆ ਸੂਟ ਖੋਲਣ ਲੱਗੇ ਆ, ਧਿਆਨ ਦੇ ਨਾਲ ਦੇਖ ਲਿਓ, ਰੇਟ ਸੁਣ ਲਿਓ। ਚੈਲੰਜ ਕਰਦੇ ਆ ਪੂਰਾ, ਪੂਰੇ ਇੰਡੀਆ 'ਚ ਜਾ ਕੇ ਪਤਾ ਕਰ ਲਿਓ ਜੇ ਰੇਟ ਤੁਹਾਨੂੰ ਮਿਲ ਗਿਆ ਇੱਥੋਂ। ਹੂੰ
ਆ ਚੱਕੋ ਭਾਜੀ ਪ੍ਰਿੰਟ ਕੋਟਨ ਦਾ ਦੁਪੱਟਾ, designer piece, solo colour chart, 255 ਰੁਪਏ ਦੀ ਐਕਸ ਮਿਲ ਹੈ।
ਹੂੰ ਹੂੰ
255 ਦੇ ਹਿਸਾਬ ਨਾਲ ਤੁਹਾਨੂੰ ਮਿਲਣਾ ਜੇ। ਜੋ ਮਿਲ ਦਾ ਰੇਟ ਹੈ ਇਹ 5-500, 550-500 ਨੂੰ ਸੂਟ ਵਿਕਦੇ ਆ। ਰੋਲੀ ਮੋਲੀ ਬ੍ਰਾਂਡ ਦੇ ਸੂਟ ਨੇ ਤੇ ਬ੍ਰਾਂਡਡ ਮਿਲਣਾ ਸਿੱਧਾ ਟਾਈ ਆਪਾਂ ਬਾਬੇ ਦੀ ਹੱਟੀ ਦਾ। ਆ ਲੋ ਜੀ ਪੀਸ ਦੇਖੋ,
ਦੇਖੋ ਜੀ, ਕੱਪੜੇ ਦੀ ਕੁਆਲਿਟੀ ਬਹੁਤ ਆ, ਰਾਇਲਟੀ ਆ। ਇਹ ਜਿਹੜੇ ਰਾਇਲ ਲੋਕ ਆ ਉਹਨਾਂ ਦੇ ਪਾਉਣ ਵਾਲੇ ਕੱਪੜੇ। 255 ਦਾ ਸੂਟ।
ਆਹ ਦੇਖੋ ਆਰਟੀਕਲ, ਇੱਕ ਤੋਂ ਇੱਕ ਡਿਜ਼ਾਈਨ, ਇੱਕ ਤੋਂ ਇੱਕ ਬ੍ਰਾਂਡ। ਆ ਲੋ ਜੀ 255 ਰੁਪਏ ਸੂਟ ਲਓ ਭਾਜੀ। ਆ ਲੋ
ਦੇਖੋ, ਫਾਇਦੇ ਹੋ ਜਾਣੇ ਆ। ਸ਼ਨੀਵਾਰ ਐਤਵਾਰ ਆ ਜਾਓ, ਬਹੁਤ ਵੱਡਾ ਸੇਲ ਧਮਾਕਾ ਲੱਗ ਗਿਆ। 255 ਲੈ ਜਾਓ।
ਲੁੱਕ ਦੇਖੋ ਬਣੀ ਹੋਈ ਪ੍ਰੋਪਰ ਗੋਲਡ ਵਰਕ ਨਾਲ ਭਾਜੀ, ਦੁਪੱਟਾ ਵੀ ਫੁੱਲ ਪਿਓਰ ਦਾ ਜੀ।
ਹੂੰ
ਆ ਲੋ ਜੀ ਪ੍ਰਿੰਟਰ ਰਿਓਨ ਦਾ ਸੂਟ ਉੱਪਰ ਹੈਂਡ ਵਰਕ ਨਾਲ, ਰੰਗ 4, ਰੇਟ ਭਾਜੀ ਸਾਹਮਣੇ ਲਿਖਿਆ 395 ਰੁਪਏ ਜੀ,
ਹੂੰ ਜੀ। ਹੂੰ ਆ ਦੇਖੋ, ਸੂਟ ਉਹ ਦਿਖਾ ਰਹੇ ਆ ਜਿਹੜੇ ਵੱਡੇ ਸ਼ੋਰੂਮਾਂ ਜਾ ਕੇ ਤੁਸੀਂ ਦੇਖਦੇ ਹੋ 1200, 1100, 1400 ਐਦਾਂ ਮਿਲਦਾ, ਪਰ ਇੱਥੇ ਤੁਹਾਨੂੰ ਮਿਲਣਾ 395 ਰੁਪਏ ਚ।
95 ਰੁਪਏ ਭਾਜੀ। ਸੁਪਰ ਤੋਂ ਵੀ ਉੱਪਰ ਦੇ ਆਰਟੀਕਲ ਆ। ਆ ਲੋ ਜੀ ਕਲਾਸ ਚੀਜ਼ਾਂ, ਐਕਸ ਮਿਲ ਦੇ ਹਿਸਾਬ ਨਾਲ ਕੱਪੜਾ ਖਰੀਦਣਾ ਤੁਸੀਂ, ਜ਼ਿਲ੍ਹਾ ਜਲੰਧਰ, JAMSHER KHAS, ਬਾਬੇ ਦੀ ਹੱਟੀ ਤੇ।
ਹੂੰ ਹੂੰ
ਆ ਲੋ ਜੀ, ਆ ਲੋ ਜੀ 395 ਰੁਪਏ।
ਦੇਖੋ ਜੀ, 395 ਦਾ ਸੂਟ, ਰੰਗ ਵੀ ਸੋਹਣੇ, ਕੱਪੜੇ ਦੀ ਗਾਰੰਟੀ ਠੋਕ ਕੇ ਦਿੰਦੇ ਆ, ਠੋਕ ਕੇ।
ਆ ਡਿਜ਼ਾਈਨਰ ਪੀਸ, ਆ ਦੇਖੋ ਗਲੇ ਦੇ ਹੈਂਡ ਵਰਕ ਕੀਤਾ ਹੋਇਆ, ਬ੍ਰਾਂਡਡ ਮਿਲਾਂ ਦੇ ਬ੍ਰਾਂਡਡ ਕੱਪੜੇ ਦੁਪੱਟੇ ਆਣਗੇ ਫੁੱਲ ਪਿਓਰ ਦੇ ਨਾਲ, ਰੰਗ ਵੀ ਆਣਗੇ 4, ਇਹ ਪੂਰੇ ਬ੍ਰਾਂਡ ਰੋਲੀ ਮੋਲੀ ਦੇ ਕਰਤੇ ਭਾਜੀ ਤਿਆਰ। ਰੇਟ ਸਿਰਫ 395। ਕੰਮ ਦੇਖੋ, ਕਢਾਈ ਦੇਖੋ, ਦੁਪੱਟੇ ਦੇਖੋ ਨਾਲ, 495 ਰੁਪਏ ਲੈ ਜਾਓ ਭਾਜੀ।
ਹੂੰ ਆ ਲਓ 495 ਦੇ ਵਿੱਚ, ਕੋਈ 1500 ਨਹੀਂ, ਕੋਈ 1200 ਨਹੀਂ, ਕੋਈ 1100 ਨਹੀਂ, 495 ਹੀ ਦੇਣਾ ਆ ਸੂਰਤ ਵਾਲੇ ਰੇਟ ਤੇ ਕੱਪੜਾ।
ਕੁਆਲਿਟੀ, ਡਿਜ਼ਾਈਨਿੰਗ, ਵਰਕ, ਕਿਆ ਬਾਤ ਆ ਭਾਜੀ, ਮਜ਼ਾ ਆ ਜਾਊਗਾ।
ਹੂੰ
ਸੂਟ ਜਿਹੜੀ ਮੇਰੀ ਭੈਣ ਲੈ ਕੇ ਜਾਊਗੀ ਕਹੂਗੀ ਵੀ ਕੱਪੜਾ ਵਧੀਆ ਮਿਲ ਗਿਆ ਜੀ ਬਾਬੇ ਦੀ ਹੱਟੀ ਤੋਂ। 12-1200 ਵਾਲੇ ਸੂਟ ਮਿਲ ਗਏ ਨੇ ਸਿਰਫ 495 ਰੁਪਏ ਭਾਜੀ।
ਹਾਂਜੀ ਜੀ।
1 ਰੁਪਏ ਦਾ ਵੀ ਘਾਟਾ ਨਹੀਂ, 1 ਰੁਪਏ ਦਾ ਵੀ ਘਾਟਾ ਨਹੀਂ ਭਾਜੀ।
ਹੂੰ
ਚੀਜ਼ ਦੇਖੋ ਬਣੀ ਹੋਈ, ਡਿਜ਼ਾਈਨਿੰਗ ਦੇਖੋ ਤੁਸੀਂ ਕਿੰਨੀ ਸੋਹਣੀ ਸੋਹਣੀ ਡਿਜ਼ਾਈਨਿੰਗ, ਕਿੰਨੇ ਸੋਹਣੇ ਸੋਹਣੇ ਸੂਟ।
ਜੀ।
ਆ ਲਓ ਭਾਜੀ ਸੋਨਾ ਚਾਂਦੀ ਸੂਟ ਦੁਪੱਟਾ, ਬਾਜ਼ਾਰ 'ਚ ਇਹੀ 800 1000 ਰੁਪਏ ਦਾ, ਇਹ ਮਿਲਦੇ ਰੇਟ ਤੇ ਲੈਣਾ ਤੁਸੀਂ।
ਹੂੰ ਹਾਂਜੀ ਹਾਂਜੀ। ਹੂੰ ਬਾਬੇ ਦੀ ਹੱਟੀ
ਕਿੱਥੋਂ ਲੈਣਾ? ਬਾਬੇ ਦੀ ਹੱਟੀ ਤੋਂ। ਆ ਲੋ ਭਾਜੀ ਪੀਸ, ਹਾਈ ਕਲਾਸ ਪੀਸ, ਸੁਪਰ ਤੋਂ ਉੱਪਰ। ਆਹ ਦੇਖੋ ਜੀ, ਆਹ ਲਓ ਜੀ ਬ੍ਰਾਂਡਡ ਕੱਪੜਾ, ਐਕਸਮੈਲ ਦੇ ਹਿਸਾਬ ਨਾਲ 200 ਦੇ 85 ਰੁਪਏ ਦਾ ਸੂਟ ਭਾਜੀ।
ਆ ਤੁਸੀਂ ਹੁਣ ਚੈੱਕ ਕਰ ਲਓ, 285 ਤੁਹਾਨੂੰ ਕਿਸੇ ਨੇ ਦੇਣਾ ਨਹੀਂ, ਉਹ ਵੀ ਸੋਨਾ ਚਾਂਦੀ। ਕੋਈ ਇਹ ਪਹਿਲਾਂ ਤੁਸੀਂ 18 1800, 19 1900 ਲੈਂਦੇ ਸੀ ਬਾਬੇ ਦੀ ਹੱਟੀ ਤੋਂ, ਉਦੋਂ ਵੀ ਲੁੱਟ ਖਤਮ ਕੀਤੀ, ਪਰ ਹੁਣ ਰੇਟ ਹੋਰ ਘਟਾਤਾ ਕਿਉਂਕਿ ਸੂਰਤ ਤੋਂ ਡਾਇਰੈਕਟ ਕੱਪੜਾ ਆ ਰਿਹਾ।
ਕਲਾਸ ਕੱਪੜੇ, ਕਲਾਸ ਡਿਜ਼ਾਈਨਿੰਗ ਆ, ਦੁਪੱਟੇ ਨਾਲ ਡਿਜ਼ਾਈਨਰ, ਰੰਗ ਮਿਲਣਗੇ 4, ਰੇਟ 200 ਦੇ 85 ਰੁਪਏ ਜੀ।
ਸੋ ਹੁਣ ਛੇਤੀ ਛੇਤੀ ਤੁਸੀਂ ਆ ਜਾਓ, ਇਸ ਲਈ ਤੁਹਾਨੂੰ ਕਹਿੰਦੇ ਆ ਵੀ ਕੱਪੜੇ ਦੇ ਸੇਲ ਲੱਗੀ ਆ, ਦਿਨ ਥੋੜੇ ਆ, ਰੇਟ ਮਿਲਣਾ ਸਭ ਤੋਂ ਘੱਟ।
ਸਭ ਤੋਂ ਘੱਟ। ਤੁਸੀਂ ਵੇਚਣ ਲਈ ਕੰਮ ਸਟਾਰਟ ਕਰਨਾ ਚਾਹੁੰਦੇ ਹੋ ਕੱਪੜੇ ਦਾ, ਤੇ ਭਾਜੀ ਇਦਾਂ ਦੀਆਂ ਚੀਜ਼ਾਂ ਦੇ ਆਹ ਲੋ ਭਾਜੀ ਦੁਪੱਟੇ ਦੇਖੋ ਤੁਸੀਂ, ਕਲਾਸ ਔਰਗੈਂਜ਼ਾ ਦੇ ਡਿਜ਼ਾਈਨਰ ਦੁਪੱਟੇ, 400 ਦੇ 35 ਰੁਪਏ ਦਾ ਸੂਟ ਭਾਜੀ। ਲੋ ਭਾਜੀ ਅਗਲਾ ਆਰਟੀਕਲ ਦੇਖੋ, ਸੁਪਰ ਤੋਂ ਉੱਪਰ, ਨਵੀਆਂ ਨਵੀਆਂ ਚੀਜ਼ਾਂ ਨਾਲ ਨਵੀਆਂ ਨਵੀਆਂ ਡਿਜ਼ਾਈਨਿੰਗਾਂ ਦੇਖੋ ਜੀ, 510 ਰੁਪਏ ਸੂਟ ਲੋ।
ਹਾਂਜੀ, ਦੇਖੋ ਬਾਬੇ ਦੀ ਹੱਟੀ ਤੇ ਆਉਣ ਦਾ ਫਾਇਦਾ ਕੀ ਆ, ਇੱਕੋ ਹੀ ਛੱਤ ਹੇਠਾਂ ਤੁਹਾਨੂੰ ਵੈਰਾਈਟੀ ਸਾਰੀ ਮਿਲਣੀ ਆ
ਪਿਓਰ ਸ਼ਿਮਰ ਦੇ ਉੱਪਰ ਭਾਜੀ ਸੂਟ ਆ ਗਿਆ, ਚੀਜ਼ ਦੇਖੋ ਬਣੀ ਹੋਈ, ਕਿੰਨਾ ਸੋਹਣਾ ਤੇ ਕਿੰਨਾ ਪਿਆਰਾ ਪੀਸ ਹੈ ਜੀ।
ਜੀ। ਹਾਂਜੀ
ਠੀਕ ਹੈ ਜੀ, ਆਹ ਦੇਖੋ ਜੀ ਪਿਓਰ ਸ਼ਿਮਰ ਦਾ ਬਰੋਕਟ ਦਾ ਬਨਾਰਸੀ ਦੁਪੱਟਾ ਨਾਲ।
ਬਾਈ ਜੀ, ਆਮ ਹੀ 2000, 2200, 2400 ਚ ਲੈ ਜਾਓ, ਰੇਟ ਆਪਣਾ ਦੱਸੋ ਕੀ ਆ?
ਉਹ ਭਾਜੀ ਆਪਾਂ 1500 ਦਾ ਨਹੀਂ ਕਰ ਰਹੇ, ਐਕਸਮੇਲ ਡਾਇਰੈਕਟ ਸੂਰਤ ਦਾ ਰੇਟ ਭਾਜੀ 735 ਰੁਪਏ।
ਹਾਂ, ਆ ਲਓ 735 ਦੇ ਵਿੱਚ ਹੈ ਨਾ, ਆ ਦੇਖੋ 735 ਲੈ ਕੇ ਜਾਓ, ਭਾਵੇਂ 1500 ਦਾ ਵੇਚ ਲਿਓ, ਰਾਤੋਂ ਰਾਤ ਡਬਲ ਹੋ ਜਾਣੇ ਆ। ਤੁਸੀਂ 25,000 ਨਾਲ ਕੰਮ ਸ਼ੁਰੂ ਕਰਨਾ, 50,000 ਨਾਲ ਕੰਮ ਸ਼ੁਰੂ ਕਰਨਾ, ਬਾਬੇ ਦੀ ਹੱਟੀ ਤੇ ਬਹੁਤ ਜ਼ਬਰਦਸਤ ਵੈਰਾਈਟੀ ਬਣ ਜਾਣੀ ਆ।
ਆਹ ਲੋ ਭਾਜੀ, ਆਹ ਸਾਂਝ ਬ੍ਰਾਂਡ ਦਾ ਪੀਸ, ਆਹ ਪੀਸ ਤੁਹਾਡੇ ਅੱਗੇ ਖੋਲਣ ਲੱਗਾ, ਅਪਾੜਾ ਸਿਲਕ ਦੀ ਸਲਵਾਰ ਚੈੱਕ ਕਰ ਲਓ।
ਹਾਂਜੀ ਜੀ, ਸਾਂਝਾ।
ਸਾਂਝਾ ਭਾਜੀ ਸਾਂਝਾ, ਕਿਉਂਕਿ ਇਹਨੇ ਸਾਂਝ ਪਾਤੀ ਬਾਬੇ ਦੀ ਹੱਟੀ ਦੇ ਨਾਲ।
ਹਾਂਜੀ।
ਆਹ ਦੇਖੋ ਪੀਸ ਬਣਿਆ ਹੋਇਆ, ਕੰਮ ਦੇਖੋ, ਠੀਕ ਹੈ ਜੀ, ਡਿਜ਼ਾਈਨਰ ਚੀਜ਼ਾਂ ਭਾਜੀ, ਇਹ ਬਾਜੂ ਵਰਕ ਦੇਖੋ, ਕੁਆਲਿਟੀ, ਆਹ ਦੁਪੱਟੇ ਦੇਖੋ ਨਾਲ।
ਹੂੰ ਹੂੰ
ਇਹ 2500, 3000, 3500 3500 ਦੇ ਸੂਟ ਵਿਕ ਰਹੇ ਆ।
ਹੂੰ
ਡਿਜ਼ਾਈਨਰ ਪੀਸ ਭਾਜੀ ਆ ਦੇਖੋ, ਬਾਬੇ ਦੀ ਹੱਟੀ ਦੇ ਹੋਲਸੇਲ ਰੇਟ 1495 ਰੁਪਏ।
ਜੀ। ਸੋ ਆਹ ਦੇਖੋ ਜੀ, ਹਰ ਤਰ੍ਹਾਂ ਦੀ ਵੈਰਾਈਟੀ, ਫੋਟੋ ਵਾਲੇ ਸੂਟ ਤੁਹਾਨੂੰ ਦੇ ਰਹੇ ਆ 1495 ਜੇ ਵੀ ਲੈ ਜਾਓ ਤੁਸੀਂ।
ਵਰਸ਼ਾ ਬ੍ਰਾਂਡ ਦੇ ਸੂਟ ਭਾਜੀ, ਪੀਸ ਓਰੀਜਨਲ, ਬ੍ਰਾਂਡ ਓਰੀਜਨਲ, ਚੀਜ਼ਾਂ high class, quality high class, pure cotton ਚ।
ਹੂੰ ਹੂੰ
ਆਹ ਦੇਖੋ ਡਿਜ਼ਾਈਨਰ ਪੀਸ, ਆਹ ਲੋ ਭਾਜੀ 3500, 4000 ਰੁਪਏ ਜਿਹੜੇ ਡਿਜ਼ਾਈਨਰ ਪੀਸ ਵਿਕਦੇ ਆ ਨਾ, ਆਹ ਲੋ ਬਾਬੇ ਦੀ ਹੱਟੀ ਤੇ 1800 ਤੇ 80 ਰੁਪਏ ਦਾ ਸੂਟ ਲੈ ਕੇ ਜਾਓ।
ਹੂੰ ਆਹ ਦੇਖੋ ਘੇਰਾ ਚੈੱਕ ਕਰੋ ਤੁਸੀਂ ਪਹਿਲਾਂ, ਕਿੰਨਾ ਪਿਆਰਾ ਆ, ਗਲੇ ਤੇ ਕਿੰਨਾ ਕੰਮ, ਸਿੰਪਲ ਜਿਹਾ ਕੰਮ ਆ, ਟੌਪ ਦਾ ਰੰਗ ਆ, ਬ੍ਰਾਂਡ ਮੁਸਕਾਨ ਆ।
ਚੀਜ਼ਾਂ ਦੇਖੋ ਭਾਜੀ, ਪ੍ਰੋਪਰ ਪਰਲ ਵਰਕ ਦਾ ਕੰਮ ਹੈ ਭਾਜੀ, ਉਹ ਵੀ ਕੋਟਨ ਦੇ ਉੱਪਰ ਭਾਜੀ। ਚੀਜ਼ ਦੇਖੋ, ਲੁੱਕ ਦੇਖੋ, ਆਹ ਦੁਪੱਟੇ ਦੇਖੋ, ਇਹਨਾਂ ਦੀ ਫਿਨਿਸ਼ ਦੇਖੋ, ਰੰਗ ਦੇਖੋ ਭਾਜੀ, ਕੁਆਲਿਟੀ ਭਾਜੀ।
ਹੂੰ ਜੀ। ਹੂੰ
ਰੇਟ ਦੇਣ ਜਾ ਰਹੇ ਆ ਸਿਰਫ ਤੇ ਸਿਰਫ 1595 ਰੁਪਏ ਦਾ ਸੂਟ ਭਾਜੀ।
ਹੁਣ ਆਹ ਤੁਸੀਂ ਦੇਖ ਲਓ ਵੀ ਜੇ ਤੁਹਾਨੂੰ ਇਦਾਂ ਦੇ ਸੂਟ 1595 ਚ ਮਿਲਣਗੇ ਤਾਂ ਤੁਸੀਂ ਬਹੁਤ ਸੋਹਣਾ ਆਪਣੀ ਆਮਦਨ ਬਣਾ ਸਕਦੇ
ਹਾਈ ਕਲਾਸ ਚੀਜ਼ਾਂ ਜੀ, ਆਹ ਬ੍ਰਾਂਡ ਨੇ ਓਰੀਜਨਲ ਪਿਓਰ ਡਿਜੀਟਲ ਦੇ ਵਿੱਚ ਭਾਜੀ।
ਹੋ। ਹੂੰ
ਆਹ ਦੇਖੋ ਕੱਪੜੇ, ਆਹ ਦੇਖੋ ਭਾਜੀ ਦੁਪੱਟੇ ਨਾਲ,
ਹੂੰ
ਆਹ ਲਓ ਚੀਜ਼ ਦੇਖੋ ਬਣੀ ਹੋਈ। ਆ ਲੋ ਭਾਜੀ, ਨਾਲ ਬਟਨ ਵੀ ਨੇ। ਠੀਕ ਹੈ ਜੀ, ਸੂਟ ਦੇ ਨਾਲ ਦੇ ਮੈਚਿੰਗ ਬਟਨ ਵੀ ਆਉਂਦੇ ਆ।
ਜੀ।
ਮੇਲਾ ਲੋ, ਆ ਲੋ ਜੀ, ਬ੍ਰਾਂਡਡ ਮਿਲਦੇ, ਬ੍ਰਾਂਡਡ ਪੀਸ 1495 ਰੁਪਏ ਚ।
ਸੋ ਤੁਸੀਂ ਇਹ ਦੇਖ ਲਓ ਵੀ ਜਦੋਂ ਅਸੀਂ ਇੱਥੇ ਆਉਨੇ ਆ, ਹਰ ਵਾਰ ਨਵੀਂ ਨਵੀਂ ਵੈਰਾਈਟੀ, ਨਵੇਂ ਨਵੇਂ ਪੀਸ, ਰੇਟ ਅੱਧੇ ਅੱਧੇ।
ਆ ਲੋ ਜੀ, ਪਿਓਰ ਮਸਲੀਨ ਦਾ ਡਿਜੀਟਲ ਸੂਟ ਭਾਜੀ।
ਹਾਂਜੀ।
ਆ ਚੱਕੋ ਜੀ, ਬਹੁਤ ਹੀ ਸ਼ਾਨਦਾਰ ਪ੍ਰਿੰਟਡ ਸਲਵਾਰ ਦੇ ਨਾਲ।
ਹਾਂ।
ਆ ਚੱਕੋ, ਪਾਕਿਸਤਾਨੀ ਡਿਜ਼ਾਈਨ ਹੈ। ਆ ਲੋ, ਇਹ ਮਿਲਣਾ ਲਾਹੌਰ ਤੋਂ ਜਾਂ ਮਿਲਣਾ ਜਮਸ਼ੇਰ ਤੇ ਬਾਬੇ ਦੀ ਹੱਟੀ ਦਾ 695 ਰੁਪਏ ਦਾ।
ਕੋਈ ਕਹਿੰਦਾ ਮੇਰਾ 70 ਸਾਲ ਦਾ ਤਜਰਬਾ ਸੀ, ਕੋਈ ਕਹਿੰਦਾ 60 ਦਾ, ਪਰ ਬਾਬੇ ਦੀ ਹੱਟੀ ਨੇ ਜੜ੍ਹਾਂ ਹਿਲਾ ਦਿੱਤੀਆਂ ਸਾਡੀਆਂ।
ਭਾਜੀ ਆਪਾਂ ਤਜਰਬੇ ਜਿਨ੍ਹਾਂ ਜਿਨ੍ਹਾਂ ਦੇ ਐਕਸਪੀਰੀਅੰਸ ਆਪਣੇ ਆਪਣੇ ਹੈ, ਸਾਡਾ ਆਪਣਾ ਹੀ ਐਕਸਪੀਰੀਅੰਸ ਹੈ ਕੰਮ ਕਰਨ ਦਾ। ਦੇਖੋ ਤੁਸੀਂ 370 ਰੁਪਏ 'ਚ, ਨੰਬਰ ਤੁਹਾਡੇ ਅੱਗੇ ਲਿਖਿਆ ਪਿਆ, ਕੰਪਨੀ ਦਾ ਬ੍ਰਾਂਡ ਲਿਖਿਆ ਪਿਆ।
ਹਾਂਜੀ।
ਆ ਲੋ ਦੁਪੱਟਾ ਨਾਲ ਚੈਲੰਜ ਦੇ ਨਾਲ ਕਰਦੇ ਆ ਜੀ। ਆ ਲੋ 375 ਰੁਪਏ ਸੂਟ ਲੈ ਜਾਓ ਭਾਜੀ।
ਦੇਖੋ ਖੁੱਲੇ ਡੁੱਲੇ ਦੁਪੱਟੇ, ਗਰਮੀਆਂ ਵਾਲੇ ਸੂਟ, ਰੇਟ 375, ਰੰਗ ਬਾਹਲੇ ਚੋਟੀ ਦੇ। ਇਸ ਲਈ ਕਹਿੰਦੇ ਆ ਆ ਜਾਓ।
ਆ ਦੇਖੋ, ਆਪਾਂ ਗੱਲਾਂ ਨਹੀਂ ਕਰਦੇ, ਕੁਆਲਿਟੀ ਦਿੰਦੇ ਆ, ਕੁਆਲਿਟੀ ਆ। ਦੇਖੋ ਜਰਾ ਪੀਸ, ਠੀਕ ਹੈ।
ਹੂੰ
ਵੀਡੀਓ 'ਚ ਕੱਲਾ ਰੋਲਾ ਪਾਉਣ ਨਾਲ, ਉੱਚੀ ਉੱਚੀ ਬੋਲਣ ਨਾਲ ਕੰਮ ਨਹੀਂ ਹੁੰਦਾ।
ਹੂੰ ਹੂੰ
ਕੱਪੜੇ 'ਚ ਦਮ ਚਾਹੀਦਾ, ਕੱਪੜਾ ਤਾਂ ਵਿਕਦਾ ਭਾਜੀ।
ਜੀ।
ਆਹ ਦੇਖੋ ਤੁਸੀਂ, ਆਹ ਚੀਜ਼ ਦੇਖੋ, ਇਹ ਕਢਾਈ ਹੈ, ਉੱਪਰ ਦੇਖੋ ਨੈਟ ਪੂਰੀ ਲੱਗੀ ਹੋਈ ਹੈ, ਪ੍ਰੋਪਰ ਹੈਂਡ ਵਰਕ ਦਾ ਕੰਮ, ਨਾਲੇ ਬਲੋਕ ਪ੍ਰਿੰਟਿੰਗ, ਕੱਪੜਾ ਕਾਟਨ, ਦੁਪੱਟਾ ਨਾਲ ਉਹ ਵੀ ਪ੍ਰਿੰਟਡ ਹੈਗਾ ਵੀ ਮੁੱਲ ਦਾ।
ਹੂੰ ਹੂੰ
ਆਹ ਚੈੱਕ ਕਰ ਲਓ, ਰੰਗ ਵੀ ਚਾਰ ਤੇ ਰੇਟ 395 ਰੁਪਏ।
ਹੂੰ
ਇਹੀ 6-600 ਰੁਪਏ ਨੂੰ, 8-800 ਰੁਪਏ ਨੂੰ ਉਦਾਂ ਵਿਕਣ ਨੇ।
ਦੇਖੋ ਜੀ, ਔਨ the record ਤੁਹਾਨੂੰ ਅਸੀਂ ਵੱਡਾ ਚੈਲੰਜ ਕਰਦੇ ਆ। ਸਾਰੀਆਂ ਵੀਡੀਓ ਚੈੱਕ ਕਰ ਲਿਓ, ਜਿੱਥੇ ਮਰਜ਼ੀ ਜਾ ਕੇ ਆ ਸੂਟ ਇਸ ਇਦਾਂ ਦੀ ਕੁਆਲਿਟੀ ਚੈੱਕ ਕਰ ਲਿਓ। ਜੇ ਕੋਈ 375 ਦੇ ਜਾਵੇ, ਸੂਰਤ ਦੇ ਵਿੱਚ ਜੋ ਰੇਟ ਆ ਉਹੀ ਰੇਟ ਬਾਬੇ ਦੀ ਹੱਟੀ JAMSHER KHAS ਨੇ ਕਰਤਾ, ਆ ਕੇ ਲੈ ਜਾਓ।
ਪੀਸ ਦੇਖੋ, ਲੁੱਕ ਦੇਖੋ, ਡਿਜ਼ਾਈਨਿੰਗ ਦੇਖੋ ਭਾਜੀ।
ਹਾਂਜੀ।
ਆਹ ਦੇਖੋ ਜੋਰਜੱਟ ਦੇ ਸੂਟ ਮਿਰਰ ਵਰਕ ਵਾਲੇ। ਆਹ ਲੋ ਜੀ, 375 ਰੁਪਏ ਸੂਟ ਲੈ ਜਾਓ ਜੀ।
ਦੇਖੋ 375 ਦਾ ਸੂਟ ਆ। ਤੁਸੀਂ ਇੰਡੀਆ ਦੇ ਕਿਸੇ ਕੋਨੇ 'ਚ ਬੈਠੇ ਹੋ, ਤੁਸੀਂ ਆਨਲਾਈਨ ਸ਼ਾਪਿੰਗ ਕਰ ਸਕਦੇ ਹੋ। ਤੁਹਾਨੂੰ ਅਸੀਂ ਸ਼ਿਪਿੰਗ ਦੀ ਸਰਵਿਸ ਦੇਵਾਂਗੇ। ਜਿੰਨਾ ਮਰਜ਼ੀ ਕੱਪੜਾ ਮੰਗਾ ਲਓ, ਜਿੰਨੇ ਮਰਜ਼ੀ ਦੀ ਸ਼ਾਪਿੰਗ ਕਰ ਲਓ, ਅਸੀਂ ਜ਼ਿੰਮੇਵਾਰ ਆ Saanjh TV ਵੱਲੋਂ। ਪੈਸੇ ਵੀ ਤੁਹਾਡੇ ਸੇਫ ਹੈਗੇ ਆ, ਜੋ ਚੀਜ਼ ਤੁਸੀਂ ਪਸੰਦ ਕਰੋਗੇ ਉਹੀ ਤੁਹਾਨੂੰ ਮਿਲੂਗੀ।
ਆਹ ਦੇਖੋ ਕਰੇਬ ਦੇ ਸੂਟ, ਡਿਜ਼ਾਈਨਰ ਚੀਜ਼ਾਂ।
ਹਾਂਜੀ।
ਆਹ ਦੇਖੋ ਭਾਜੀ, ਨੈਚੁਰਲ ਕਰੇਬ, ਰਿਓਨ ਤਾਂ ਤੁਹਾਨੂੰ ਦਿਖਾਤੀ। ਆ ਲੋ ਨੈਚੁਰਲ ਕਰੇਬ ਦਾ ਸੂਟ ਭਾਜੀ।
ਹੂੰ
ਪੀਸ ਦੇਖੋ, ਕੰਮ ਦੇਖੋ, ਕਰੇਬ ਤੇ ਕੀਤਾ ਹੋਇਆ ਸੂਟ, ਉਹ ਵੀ ਬ੍ਰਾਂਡ ਸ਼ੁਭਾਂਗੀ।
ਹੂੰ ਜੀ
ਤੇ ਆ ਲੋ ਦੁਪੱਟਾ ਨਾਲ ਚਨੌਨ ਛਪਾਉਣ ਦਾ।
ਜੀ।
ਆ ਲੋ ਭਾਜੀ, 350 ਰੁਪਏ ਸੂਟ ਲੈ ਜਾਓ 8-800 ਵਾਲੇ।
ਸਲੋ ਜੀ, ਆਹ ਹੁਣ ਚੈੱਕ ਕਰ ਲਓ, ਬੜੀ ਚੈਲੰਜ ਵਾਲੀ ਗੱਲ ਆ। ਫੋਟੋ ਵਾਲਾ ਸੂਟ, ਡਿਜ਼ਾਈਨਰ ਚੀਜ਼ ਜਿਹੜੀ ਬਾਜ਼ਾਰ 'ਚ 1200, 1300, 1400 'ਚ ਵਿਕਦੀ ਆ, ਬਾਬੇ ਦੀ ਹੱਟੀ ਨੇ ਕਰਤਾ 350, 350 ਰੁਪਏ ਦਾ ਸੂਟ।
ਆਹ ਕਢਾਈ ਦੇਖੋ ਕੀਤੀ ਹੋਈ, ਸ਼ਰਟ ਦੇਖੋ, ਪ੍ਰੋਪਰ ਜੋਰਜੱਟ ਦਾ ਪੀਸ, ਗਰਮੀਆਂ ਦਾ ਤੋਹਫਾ, ਠੰਡਾ ਠੰਡਾ ਕੂਲ ਕੂਲ ਕੱਪੜਾ, ਜੋਰ ਜੱਟ।
ਹੂੰ ਜੀ।
ਆ ਲੋ ਜੀ, ਬ੍ਰਾਂਡਡ ਰੋਲੀ ਮੋਲੀ ਦਾ ਰੇਟ 495 ਰੁਪਏ ਜੀ।
ਹੂੰ
ਰੇਟਾਂ ਦੀ ਗਰੰਟੀ ਦੇ ਨਾਲ ਚੀਜ਼ਾਂ ਦੇ ਰਹੇ ਆ ਭਾਜੀ, ਗਰੰਟੀ ਦੇ ਨਾਲ। ਵੱਡੇ ਫਾਇਦੇ, ਵੱਡੇ ਧਮਾਕੇ ਕਰਾਂਗੇ, ਕਲਾਸ ਚੀਜ਼ਾਂ। ਆ ਦੇਖੋ ਪੀਸ, ਭਾਜੀ, ਇੱਕ ਤੋਂ ਇੱਕ ਤੋਹਫਾ ਕੱਪੜਾ। ਆਹ ਦੇਖੋ, ਫੁੱਲ ਹੈਵੀ ਕੱਪੜਾ ਕੁਆਲਿਟੀ ਦੇ ਨਾਲ। ਆ ਲਓ ਜੀ, ਆ ਜਰਾ ਪੀਸ ਦੇਖੋ ਤੁਸੀਂ, ਕਿੰਨਾ ਹੈਵੀ ਕੰਮ, ਦੁਪੱਟਾ ਚਨੋਨ ਸ਼ਿਫੋਨ ਦਾ ਨਾਲ, ਰੰਗ ਵੀ ਚਾਰ, ਰੇਟ ਸਿਰਫ 495 ਰੁਪਏ ਭਾਜੀ।
ਦੇਖੋ, ਜਿਨ੍ਹਾਂ ਨੇ ਦਾਜ ਦਾ ਕੱਪੜਾ ਲੈਣਾ, ਦੇਣ ਲੈਣ ਲਈ ਲੈਣਾ, ਤੁਸੀਂ ਆ ਜਾਓ, 475 ਰੁਪਏ ਦਾ ਆਹ ਸੂਟ ਦੇ ਦੇਣਾ। ਇਹ ਸਭ ਤੋਂ ਵੱਡੀ ਹੋਲਸੇਲ ਦੁਕਾਨ ਆ ਜਿੱਥੇ ਤੁਹਾਨੂੰ ਡਾਇਰੈਕਟ ਫੈਕਟਰੀਆਂ ਨਾਲੋਂ ਮਿੱਲਾਂ ਵਾਲੇ ਭਾਅ ਦੇ ਰੇਟ ਤੇ ਕੱਪੜਾ ਦੇ ਰਿਹਾ ਬਾਬੇ ਦੀ ਹੱਟੀ। ਤੁਸੀਂ ਫਗਵਾੜਾ, ਜਲੰਧਰ, ਲੁਧਿਆਣਾ, ਬਠਿੰਡਾ, ਮਾਨਸਾ, ਜਿੱਥੇ ਮਰਜ਼ੀ ਚੱਲ ਜਾਓ, ਇਸ ਭਾਅ ਤੇ ਕੱਪੜਾ ਪੂਰੇ ਪੰਜਾਬ 'ਚ ਨਹੀਂ ਮਿਲਣਾ। ਇਸ ਗੱਲ ਨੂੰ ਤੁਸੀਂ ਚੈੱਕ ਕਰਨਾ ਨਾ, ਟਰਾਈ ਕਰ ਲਿਓ, ਆ ਕੇ ਖੁਸ਼ ਹੋ ਕੇ ਜਾਓਗੇ।
ਆ ਲੋ ਭਾਜੀ, ਸਭ ਤੋਂ ਵੱਡਾ ਫਾਇਦਾ 495, ਹਜ਼ਾਰ ਹਜ਼ਾਰ ਵਾਲੇ ਸੂਟ ਵੀ ਕਰਤੇ ਨੇ। ਜ਼ਿਲ੍ਹਾ ਜਲੰਧਰ, JAMSHER KHAS, ਬ੍ਰਾਂਡਡ ਮਿੱਲਾਂ ਦੇ ਬ੍ਰਾਂਡਡ ਕੱਪੜਾ, ਇੱਕੋ ਪਿੰਡ 'ਚ ਇੱਕੋ ਛੱਤ ਥੱਲੇ।
ਜੀ।
ਦੇਖੋ ਜੀ, 510 ਰੁਪਏ ਦਾ ਸੂਟ ਭਾਜੀ।
ਐਤਵਾਰ ਨੂੰ ਬਹੁਤ ਵੱਡਾ ਸੇਲ ਮੇਲਾ ਲੱਗਣਾ। ਐਤਵਾਰ ਨੂੰ ਦੁਨੀਆ ਤੋਂ ਲੋਕਾਂ ਨੇ ਆਉਣਾ ਆ ਇੱਥੇ, ਪੂਰੇ ਇੰਡੀਆ ਦੇ ਵੱਖ-ਵੱਖ ਸਟੇਟਾਂ ਤੋਂ, ਵੱਖ-ਵੱਖ ਸ਼ਹਿਰਾਂ ਤੋਂ। ਤੁਸੀਂ ਆ ਜਾਓ, ਫਾਇਦੇ ਬਹੁਤ ਸਾਰੇ ਕਰ ਦੇਣੇ ਆ। 4-5 ਦਿਨਾਂ ਦੀ ਸੇਲ ਆ, ਬਹੁਤ ਵੱਡਾ ਫਾਇਦਾ ਸਾਡੇ ਕਰਕੇ ਭੇਜਾਂਗੇ।
ਆਹ ਦੇਖੋ ਭਾਜੀ, ਜਾਂਦੇ ਜਾਂਦੇ ਇੱਕ ਆਰਟੀਕਲ ਹੋਰ ਦਿਖਾ ਦਈਏ। ਪ੍ਰਿੰਟਿੰਗਾਂ ਦੇਖੋ, ਪਿਓਰ ਕਾਟਨ ਦੀ ਹੈ। ਮੈਨੂੰ ਕਹੀਏ ਨਾ ਭਾਜੀ ਪਿਓਰ ਕਾਟਨ, ਹੱਥ ਲਾਓ ਭਾਜੀ, ਕੁਆਲਿਟੀ ਚੈੱਕ ਕਰੋ ਤੁਸੀਂ।
ਇਹਦਾ ਪੂਰੀ ਮਲਮਲ ਵਾਲਾ ਕੱਪੜਾ ਜੀ।
ਭਾਜੀ ਬ੍ਰਾਂਡਡ ਪ੍ਰਿੰਟਿੰਗਾਂ ਦੇਖੋ ਤੁਸੀਂ, ਕਿੰਨੀਆਂ ਸ਼ਾਨਦਾਰ, ਕਿੰਨੇ ਸੋਹਣੇ ਬ੍ਰਾਂਡਡ ਮਿੱਲਾਂ ਦੇ ਕੱਪੜੇ ਆ।
ਜੀ।
ਆਹ ਦੇਖੋ ਭਾਜੀ ਪੀਸ, ਆਰਟੀਕਲ ਦੇਖੋ ਤੁਸੀਂ, 375 ਰੁਪਏ ਦਾ ਸੂਟ ਲੈ ਜਾਓ ਭਾਜੀ।
ਜੀ, ਆ ਲਓ, ਹੁਣ ਤੁਸੀਂ ਇੱਥੇ ਛੇਤੀ ਪਹੁੰਚ ਜਾਓ, ਹਰ ਤਰ੍ਹਾਂ ਦਾ ਬ੍ਰਾਂਡ ਆ ਚੁੱਕਿਆ, ਰੇਟ ਘੱਟ, 5 ਦਿਨ ਦੀ ਸੇਲ, ਬਾਬੇ ਦੀ ਹੱਟੀ JAMSHER KHAS.
ਜੇ ਤੁਸੀਂ ਲੈਣਾ ਚਾਹੁੰਦੇ ਹੋ ਵੱਡਾ ਫਾਇਦਾ, ਜੇ ਤੁਸੀਂ ਕਮਾਉਣਾ ਚਾਹੁੰਦੇ ਹੋ ਘਰ ਬੈਠਿਆਂ ਪੈਸੇ, ਫਿਰ ਪੈਕ ਮੁੱਠੇ ਵੀ ਲੈਣ ਦੀ ਲੋੜ ਨਹੀਂ, ਕੱਲਾ ਕੱਲਾ ਪੀਸ ਲੈ ਜਾਓ, ਕੱਪੜਾ ਨਾ ਵਿਕਿਆ ਹੋ ਜਾਏਗਾ ਵਾਪਸੀ। ਸੈੱਟ ਲੈਣ ਦੀ ਲੋੜ ਨਹੀਂ, ਕੱਪੜਾ ਨਾ ਵਿਕਿਆ 2 ਸਾਲਾਂ ਦੀ ਵਾਪਸੀ। ਸਭ ਤੋਂ ਵੱਡਾ ਫਾਇਦਾ, ਤੁਸੀਂ ਘੱਟ ਪੈਸਿਆਂ 'ਚ ਵਧੀਆ ਬਿਜ਼ਨਸ ਸਟਾਰਟ ਕਰ ਸਕਦੇ ਹੋ। ਜ਼ਿਲ੍ਹਾ ਜਲੰਧਰ, JAMSHER KHAS, ਬਾਬੇ ਦੀ ਹੱਟੀ ਤੇ ਆਉਣਾ ਤੇ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਨਾ। ਅੱਜ ਦੀ ਵੀਡੀਓ ਜਿਹੜੇ ਮੇਰੇ ਭੈਣ ਭਰਾ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਨਗੇ, ਆਹ ਸਾਂਝਾ ਬ੍ਰਾਂਡ ਦਾ ਸੂਟ ਜਿਹੜਾ ਸਭ ਤੋਂ ਬੈਸਟ ਬ੍ਰਾਂਡ ਹੈ ਵਰਲਡ ਲੈਵਲ ਦੇ ਉੱਪਰ, ਵਰਸ਼ਾ ਔਰ ਸਾਂਝਾ ਦਾ ਬ੍ਰਾਂਡ ਜਿਹੜਾ ਵਰਲਡ ਲੈਵਲ ਤੇ ਚੱਲ ਰਿਹਾ, ਆਹ ਵਾਲਾ ਸੂਟ 11 ਸੂਟ ਦੇਵਾਂਗੇ, 11, ਇੱਕ ਅੱਧਾ ਨਹੀਂ 11 ਸੂਟ ਭੇਜਾਂਗੇ, ਕਿਉਂਕਿ ਸੂਰਤ ਦੀ ਕਰਤੀ ਆ ਓਪਨਿੰਗ। 11 ਸੂਟ ਐਦਾਂ ਦੇ ਭੇਜਾਂਗੇ ਫ੍ਰੀ ਭਾਜੀ ਇੱਕ ਇੱਕ ਬੰਦੇ ਨੂੰ।
ਦੇਖੋ ਜੀ, ਇੱਕ ਨਹੀਂ, ਦੋ ਨਹੀਂ, ਪੰਜ ਨਹੀਂ, 10 ਨਹੀਂ, ਵੀਡੀਓ ਸ਼ੇਅਰ ਕਰ ਦਿਓ।
ਆ ਲਓ,
ਜਿਹੜੇ ਵੱਧ ਵੀਡੀਓ ਸ਼ੇਅਰ ਕਰਨਗੇ ਆ 11 ਸੂਟ ਤੁਹਾਨੂੰ ਦਵਾਂਗੇ ਬਿਲਕੁਲ ਫ੍ਰੀ, ਤੁਹਾਡੇ ਘਰ ਵੀ ਕੋਰੀਅਰ ਕਰ ਦਿਆਂਗੇ।
ਐਂਡਿੰਗ ਵੀਡੀਓ ਸ਼ੇਅਰ ਕਰ ਦਿਓ, ਐਂਡਿੰਗ ਵੀਡੀਓ ਸ਼ੇਅਰ ਕਰ ਦਿਓ, 1000 ਸ਼ੇਅਰ ਚਾਹੀਦਾ ਸਾਨੂੰ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਅੱਜ ਦੀ ਨੂੰ। ਤੇ ਭੈਣਾਂ ਭਰਾਵਾਂ ਦੀ ਅਸੀਂ ਕਰ ਰਹੇ ਹਾਂ ਸਪੋਰਟ, ਤੇ ਤੁਸੀਂ ਕਰੋ ਬਾਬੇ ਦੀ ਹੱਟੀ ਦੀ ਸਪੋਰਟ। 1 ਰੁਪਏ ਦਾ ਲੋਸ ਨਹੀਂ, ਵਾਪਸੀ 2 ਸਾਲ ਦੀ। ਸਵੇਰੇ 7:30 ਤੋਂ ਲੈ ਕੇ ਰਾਤੀ 8 ਵਜੇ ਤੱਕ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਸਤਿ ਸ੍ਰੀ ਅਕਾਲ ਜੀ।
ਕੈਮਰਾਮੈਨ ਓਮ ਸੰਧੀ ਨਾਲ Hardip Singh Taggar, Saanjh TV, JAMSHER KHAS.